ਡਾਕਟਰ ਰੁਚੀ ਸਿੰਗਲਾ।
ਅੱਛਾ ਮੈਮ, ਕੱਲ੍ਹ ਇੱਕ ਜਿਹੜੀ ਪਾ- ਲੜਕੀ ਜਿਹੜੀ ਪਾਕਿਸਤਾਨ ਜਾ ਰਹੀ ਸੀਗੀ, ਉਸ ਦੀ ਜਿਹੜੀ ਡਿਲੀਵਰੀ ਹੋਈ ਆ, ਕਿਸ ਤਰ੍ਹਾਂ ਕੰਡੀਸ਼ਨ ਸੀ ਜਾਂ ਕੀ ਉਹਨਾਂ ਨੇ ਰਿਕੁਐਸਟ ਕੋਈ ਲਾਹੌਰ ਕਹਿੰਦੇ ਜਾਣ ਵਾਸਤੇ ਵੀ?
ਹਾਂਜੀ, ਇਹ ਲੇਡੀ ਪੰਜਵਾਂ ਬੱਚਾ ਸੀ ਇਹਦਾ, ਦੋ ਪਹਿਲਾਂ ਨਾਰਮਲ ਸੀ, ਦੋ ਅਬੋਰਸ਼ਨ ਸੀਗੇ। ਇਹ ਲੇਬਰ ਪੇਨਸ ਵਿੱਚ ਆਈ ਆਪਣੇ ਕੋਲ, ਇਹਦਾ ਬੈਗ, ਵਾਟਰ ਬੈਗ ਰਪਚਰ ਹੋ ਚੁੱਕਾ ਸੀਗਾ, ਐਡਵਾਂਸ ਲੇਬਰ 'ਚ ਸੀਗੀ। ਇਹਨਾਂ ਨੇ ਸਾਨੂੰ ਰਿਕੁਐਸਟ ਕੀਤੀ ਕਿ ਅਸੀਂ ਲਾਹੌਰ ਜਾਣਾ ਚਾਹੁੰਦੇ ਹਾਂ, ਅਸੀਂ ਆਪਣੀ ਪ੍ਰਾਈਵੇਟ ਗੱਡੀ ਕਰਕੇ ਅਸੀਂ ਲਾਹੌਰ ਦੋ ਘੰਟੇ 'ਚ ਪਹੁੰਚ ਜਾਂਗੇ, ਤਾਂ ਕਿ ਸਾਡੀ ਨਾਗਰਿਕਤਾ ਨਾ ਬਦਲੇ, ਕਿਉਂਕਿ ਇਹਦੇ ਹਸਬੈਂਡ ਪਾਕਿਸਤਾਨੀ ਸੀ, ਆਪ ਇੰਡੀਅਨ ਪਾਸਪੋਰਟ ਹੋਲਡਰ ਅਤੇ ਆਧਾਰ ਕਾਰਡ ਵੀ ਇਹਦਾ ਇੰਡੀਅਨ ਸੀਗਾ।
ਮੈਂ ਹਾਰਡ ਕਾਪੀ ਨਹੀਂ ਭੇਜੀ ਦੁਪਹਿਰੇ। ਮੇਰੇ ਪਿਛਲੇ
ਤੇ ਪਰ ਕੁਦਰਤ ਨੂੰ ਇਹ ਮਨਜ਼ੂਰ ਸੀਗਾ ਕਿ ਇਹ ਬੱਚਾ ਇੱਥੇ ਹੀ ਡਿਲੀਵਰ ਹੋਏ।
ਮੈਡਮ ਫਿਰ ਉਹੀ ਠੀਕ ਕਿਹੜੇ ਪੁਆਇੰਟ ਤੇ ਬੋਲ ਰਹੀ ਹੈ ਤੂੰ?
ਅਸੀਂ ਤਾਂ ਇਨਸਾਨੀਅਤ ਨੂੰ ਮੱਦੇਨਜ਼ਰ ਰੱਖ ਕੇ ਇਲਾਜ ਕੀਤਾ ਹੈ। ਸਾਡੇ ਵਾਸਤੇ ਹਿਊਮਨ ਲਾਈਫ ਸਭ ਤੋਂ ਇੰਪੋਰਟੈਂਟ ਹੈ।
ਡਾਕਟਰ ਆਸ਼ੀਸ਼ ਮਿਲ ਕੇ ਗਏ ਨੇ, ਮਿਲ ਕੇ ਗਏ ਨੇ ਸਰ ਨੂੰ।
ਇੰਡੀਅਨ, ਪਾਕਿਸਤਾਨੀ ਜਾਂ ਕੋਈ ਹੋਰ ਨੈਸ਼ਨੈਲਿਟੀ ਇੰਨੀ ਇੰਪੋਰਟੈਂਸ ਨਹੀਂ ਰੱਖਦੀ।
ਹਾਂ, ਮਿਲ ਗਏ ਨੇ।
ਕਿੰਨੀ ਤਰੀਕ ਦੀ ਗੱਲ ਹੈ ਜੀ?
ਗਿਆਰਾਂ ਤਰੀਕ ਸਾਢੇ ਨੌ ਵਜੇ ਸਾਡੇ ਪਾਸ ਆਈ ਸੀ, ਦਸ ਵਜੇ ਫਾਈਲ ਐਡਮਿਸ਼ਨ ਹੋਈ ਹੈ ਇਹਦੀ ਪੇਸ਼ੈਂਟ ਦੀ।
ਮੈਮ, ਬੱਚਾ ਤੇ ਮਾਂ ਦੋਨੇ
ਮੈਨੂੰ ਫਿਰ ਸੁੱਤਾ
ਦੋਨੋਂ
ਸੇਫ ਨੇ?
ਛੁੱਟੀ ਹੋਈ ਜਾਂ ਟਵਿਨ ਡਿਲੀਵਰੀ ਹੋਈ ਹੈ, ਫਿਰ ਉਹ ਆ ਹੀ ਨਹੀਂ ਰਹੀ ਹੁਣ।
ਤੰਦਰੁਸਤ ਹੈ ਨੇ, ਇੱਕ ਤੰਦਰੁਸਤ ਲੜਕੀ ਨੂੰ ਜਨਮ ਦਿੱਤਾ ਹੈ।
ਹਾਂ ਹਾਂ ਹਾਂ।
ਤਕਰੀਬਨ ਟਾਈਮ ਦੋ ਵਜੇ ਦਾ ਟਾਈਮ ਸੀਗਾ ਦੁਪਹਿਰ ਦੇ।
ਮੈਮ, ਉਹਦੇ ਹਸਬੈਂਡ ਨਾਲ ਸੀਗੇ?
ਨੋ ਨੋ, ਬ੍ਰਦਰ ਬ੍ਰਦਰ।
ਤੇ ਉਹ ਉਹਨਾਂ ਨੇ ਕੰਪੈਲ ਵੀ ਕੀਤਾ ਕਿ ਅਸੀਂ, ਜਿਵੇਂ ਤੁਸੀਂ ਦੱਸ ਰਹੇ ਹੋ, ਡਿਲੀਵਰੀ ਲਈ ਜਾਣਾ?
ਹਾਂ, ਦੇ ਸੈਡ ਕਿ ਅਸੀਂ ਜਾਣਾ ਚਾਹੁੰਦੇ ਹਾਂ ਲਾਹੌਰ ਤਾਂ ਕਿ ਇਹਦੀ ਨਾਗਰਿਕਤਾ ਨਾ ਬਦਲੇ ਬੱਚੀ ਦੀ।
ਫਿਰ ਇਹਦੇ ਚ ਦੁਬਾਰਾ ਸੰਤੋਸ਼ਜਨਕ ਹੈ ਕਿ ਨਹੀਂ ਭੇਜਦਾ।
ਤੇ ਪਰ ਇਹ ਮਨਜ਼ੂਰ ਨਹੀਂ ਸੀਗਾ, ਭਗਵਾਨ ਨੂੰ ਇਹ ਮਨਜ਼ੂਰ ਨਹੀਂ ਸੀ।
ਉਹ ਸਾਫ ਸਾਫ Message ਆ।
Thank you ma'am. ਇੱਕ ਲੜਕੀ ਜਿਹੜੀ ਪਾਕਿਸਤਾਨ ਤੋਂ ਆਈ ਸੀ, ਉਹਦੀ ਕਹਿੰਦੇ ਡਿਲੀਵਰੀ ਹੋਈ ਆ, ਉਹਨੂੰ ਟ੍ਰੇਨ ਦੇ ਵਿੱਚੋਂ ਐਮਰਜੈਂਸੀ 'ਚ ਲੈ ਕੇ ਆਏ ਸੀਗੇ। ਕੀ ਕੇਸ ਸੀਗਾ?
ਕੀ ਪੂਰਾ ਮਾਮਲਾ ਜੀ?
ਜੀ, ਮੈਂ ਇਹਦੇ ਬਾਰੇ ਤੁਹਾਨੂੰ ਇਹ ਜਾਣਕਾਰੀ ਦੇਣਾ ਚਾਹਾਂਗੀ ਕਿ ਉਹ ਲੇਡੀ ਮੈਰਿਸ਼, ਜਿਵੇਂ ਕਿ ਸਾਰਾ ਅਸੀਂ ਪਤਾ ਕਰਵਾਇਆ, ਉਹ ਛੱਤੀਸਗੜ੍ਹ ਤੋਂ ਲਾਹੌਰ ਜਾ ਰਹੀ ਸੀ ਅਤੇ ਉਹਨੂੰ ਜਦੋਂ ਉਹ ਮਤਲਬ ਉਹ ਉਹਦਾ ਪੰਜਵਾਂ ਬੱਚਾ ਸੀ, ਪਹਿਲਾਂ ਉਹਦੇ ਦੋ ਜ਼ਿੰਦਾ ਬੱਚੇ ਨੇ ਅਤੇ ਉਹ ਉਮਰ ਕਰੀਬਨ ਬੱਤੀ ਸਾਲ, ਅਤੇ ਉਹਨੂੰ ਕਿਤੇ ਲੁਧਿਆਣੇ ਦੇ ਨੇੜੇ ਉਹਨੂੰ ਮਤਲਬ ਲੀਕਿੰਗ ਸ਼ੁਰੂ ਹੋ ਗਈ ਅਤੇ ਇੱਥੇ ਉਤਰ ਕੇ ਰੇਲਵੇ ਪੁਲਿਸ ਨੇ, ਰੇਲਵੇ ਵਾਲਿਆਂ ਨੇ ਸੰਵੇਦਨਾ ਦੀ ਐਂਬੂਲੈਂਸ ਬੁਲਾ ਕੇ ਸੰਵੇਦਨਾ ਦੇ ਥਰੂ ਗਿਆਰਾਂ ਤਰੀਕ ਨੂੰ ਦਸ ਗਿਆਰਾਂ ਵਜੇ ਸਾਡੇ ਕੋਲੇ ਉਹਨੂੰ ਪਹੁੰਚਾ ਦਿੱਤਾ ਅਤੇ ਉਹਦਾ ਉਪਚਾਰ ਸ਼ੁਰੂ ਹੋ ਗਿਆ ਅਤੇ ਕਰੀਬਨ ਦੁਪਹਿਰੇ ਦੋ ਵਜੇ ਦੇ ਆਲੇ ਦੁਆਲੇ ਉਹਦੇ ਇੱਕ ਹੈਲਦੀ ਬੇਬੀ ਗਰਲ ਡਿਲੀਵਰ ਹੋਈ ਹੈ ਅਤੇ ਮਾਂ ਅਤੇ ਬੱਚੇ ਦੀ ਹਾਲਤ ਬਿਲਕੁਲ ਤੰਦਰੁਸਤ ਅਤੇ ਠੀਕ ਠਾਕ ਹੈ। ਅਤੇ ਆਪਣਾ ਕੀ ਕਹਿੰਦੇ ਨੇ, ਜਿਵੇਂ ਨੋਰਮਲ ਡਿਲੀਵਰੀ ਦੇ ਵਿੱਚ ਇਹ ਗਾਈਡਲਾਈਨਸ ਹੁੰਦੀਆਂ ਕਿ ਅਠਤਾਲੀ ਘੰਟੇ ਵਾਚ ਕਰਨਾ ਹੁੰਦਾ ਕਿ ਮਾਂ ਅਤੇ ਬੱਚੇ ਨੂੰ ਕੋਈ ਤਕਲੀਫ ਨਾ ਹੋਵੇ, ਅਤੇ ਉਸ ਤੋਂ ਬਾਅਦ ਅਠਤਾਲੀ ਘੰਟੇ ਕੱਲ੍ਹ ਪੂਰੇ ਹੋ ਜਾਣਗੇ, ਉਹਨਾਂ ਨੂੰ ਸੇਫ ਐਂਡ ਸਾਊਂਡ ਛੁੱਟੀ ਦੇ ਦਿੱਤੀ ਜਾਏਗੀ।
ਮੈਮ, ਜਿਸ ਤਰ੍ਹਾਂ ਜਿਹੜੀ ਇਹ ਲੜਕੀ ਉੱਥੇ ਕਹਿੰਦੇ ਵੀ ਪਾ- ਪਾਕਿਸਤਾਨ ਵਿਆਹੀ ਹੋਈ ਹੈ, ਬੇਸ਼ੱਕ ਜਿਹੜੀ ਇੰਡੀਆ ਨੂੰ ਬਿਲੋਂਗ ਕਰਦੀ ਹੈ, ਕੋਈ ਉਹਨਾਂ ਨੇ ਇਹ ਨਹੀਂ ਕਿਹਾ ਵੀ ਕੋਈ ਪਾ- ਪਾਕਿਸਤਾਨ 'ਚ ਬੱਚੇ ਦਾ ਜਨਮ ਜਾਂ ਕੋਈ ਗੱਲਬਾਤ?
ਹਾਂਜੀ, ਇਸ ਤਰ੍ਹਾਂ ਸੀਗਾ ਕਿ ਜਿਵੇਂ ਮੈਨੂੰ ਮੇਰੇ ਇਹਨਾਂ ਤੋਂ ਪਤਾ ਚੱਲਿਆ, ਮੇਰੇ ਡਾਕਟਰਸ ਤੋਂ, ਕਿ ਵੀ ਉਹਨੇ ਉਹਨਾਂ ਨੇ ਕਿਹਾ ਕਿ ਅਸੀਂ ਪਾਕਿਸਤਾਨ, ਕੋਸ਼ਿਸ਼ ਸਾਡੀ ਹੈ ਕਿ ਪਾਕਿਸਤਾਨ ਜਾ ਕੇ ਡਿਲੀਵਰੀ ਹੋਏ, ਪਰ ਉਹਦੀ ਹਾਲਤ ਇੰਨੀ ਜ਼ਿਆਦਾ ਐਡਵਾਂਸ ਲੇਬਰ 'ਚੋਂ ਜਾ ਚੁੱਕੀ ਸੀ ਕਿ ਉਹਦੀ ਮਤਲਬ ਇਸ ਤਰ੍ਹਾਂ ਉਹ ਉਹਦੀ ਡਿਲੀਵਰੀ ਇੱਥੇ ਹੀ ਹੋ ਗਈ ਕਿ ਇੰਨਾ ਵੇਟ ਕਰਨ ਦਾ ਵਕਤ ਨਹੀਂ ਸੀਗਾ।
ਮੈਮ, ਕਿਤੇ ਨਾ ਕਿਤੇ ਨਾਗਰਿਕਤਾ ਨੂੰ ਲੈ ਕੇ ਵੀ ਹੋ ਰਿਹਾ ਹੈ।
ਨਹੀਂ, ਨਾਗਰਿਕਤਾ ਦਾ ਤਾਂ ਫਿਰ ਇਹ ਹੈ ਨਾ ਕਿ ਉਹ ਲੇਬਰ 'ਚ ਟ੍ਰੇਨ 'ਚ ਹੀ ਚਲੀ ਗਈ ਅਤੇ ਇਹ ਤਾਂ ਫਿਰ ਸਾਡੇ ਡਾਕਟਰਸ ਦਾ, ਸਾਡੇ ਹੋਸਪਿਟਲ ਦਾ ਇਹਦੇ ਵਿੱਚ ਕੁਛ ਨਹੀਂ ਹੈ। ਇਹ ਡਿਲੇ ਫਿਰ ਪਿੱਛੋਂ ਹੀ ਹੋਇਆ। ਜੇਕਰ ਉਹ ਮਤਲਬ ਥੋੜ੍ਹਾ ਤਬੀਅਤ ਦਾ ਉਹਨੂੰ ਆਪਦੀ ਦਾ ਪਤਾ ਹੁੰਦਾ, ਉਹ ਪਹਿਲਾਂ ਵੀ ਜਾ ਸਕਦੀ ਸੀਗੀ, ਪਰ ਹੁਣ ਉਹਨੂੰ ਅਸੀਂ ਇਸ ਹਾਲਤ ਵਿੱਚ ਕੱਲ੍ਹ ਭੇਜ ਨਹੀਂ ਸੀ ਸਕਦੇ ਕਿਉਂਕਿ ਆਲਰੇਡੀ ਉਹਦੇ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਐਡਵਾਂਸ ਲੇਬਰ ਦੇ ਵਿੱਚ ਸੀਗੀ ਉਹ। ਅਤੇ ਬਾਈ ਚਾਂਸ ਹੁਣ ਅਸੀਂ ਛੁੱਟੀ ਦੇ ਦਿੰਦੇ, ਉਹ ਰਸਤੇ 'ਚ ਕਿਸੇ ਆਟੋ 'ਚ, ਕਿਸੇ ਰਿਕਸ਼ਾ 'ਚ ਡਿਲੀਵਰ ਕਰ, ਉਹਦੇ ਨਾਲ ਬੈਟਰ ਹੈ ਕਿ ਸਾਡੇ ਹੋਸਪਿਟਲ 'ਚ ਸੇਫਲੀ ਸਾਡੇ ਡਾਕਟਰਸ ਨੇ ਉਹਨੂੰ ਸੰਭਾਲ ਲਿਆ ਅਤੇ ਮੈਂ ਇਹਨੂੰ ਇੱਕ ਪੋਜ਼ੀਟਿਵ ਗੱਲ ਮੰਨਦੀ ਹਾਂ।
ਮਾਂ ਬੱਚਾ ਦੋਨੇ ਠੀਕ ਨੇ?
ਬਿਲਕੁਲ ਤੰਦਰੁਸਤ ਹੈ ਜੀ, ਤੁਸੀਂ ਚਾਹੋ ਤਾਂ ਮਿਲ ਵੀ ਸਕਦੇ ਹੋ। ਅਤੇ ਛੁੱਟੀ ਕੱਲ੍ਹ ਅਠਤਾਲੀ ਘੰਟੇ ਪੂਰੇ ਹੋ ਜਾਣਗੇ ਜੀ। ਉਹਨਾਂ ਨੂੰ ਦੇਖ ਕੇ, ਮੈਡੀਸਨ ਦੇ ਕੇ, ਡਿਸਚਾਰਜ ਸਲਿੱਪ ਬਣਾ ਕੇ, ਡਾਕਟਰਸ ਤੋਂ ਜੋ ਸਲਾਹ ਹੈ ਦਵਾ ਕੇ ਉਹਨਾਂ ਨੂੰ ਛੁੱਟੀ ਦੇ ਦਿੱਤੀ ਜਾਏਗੀ।